ਲੇਕਿਨ ਮੈਨੂੰ ਲੱਗਦਾ ਵੀ ਜਦੋਂ ਮੈਂ ਬਾਹਰ ਗਿਆ, ਇਹਨਾਂ ਨੇ ਆਪਣੀ ਪੁਲਿਸ ਮੋਹਰੇ ਕਰਕੇ ਤੇ ਮੰਤਰੀ ਸਾਹਿਬ ਉੱਥੋਂ ਭੱਜਦੇ ਬਣੇ ਤੇ ਬਾਕੀ ਸਾਰੇ ਕਰਿੰਦੇ ਵੀ ਭੱਜਦੇ ਬਣੇ। ਤੇ ਹੁਣ ਕੁਛ ਕੁ ਕਰਿੰਦਿਆਂ ਕੋਲੋਂ ਇਹ ਵੀਡੀਓ ਪਵਾ ਕੇ ਮੇਰੇ ਨਾਲ ਬਹਿਸ ਕਰਨ ਦੀ ਗੱਲ ਕਰਦੇ ਆ। ਤੇ ਮੈਂ ਕਿਉਂਕਿ ਇਹ ਬੇਅਦਬੀਆਂ ਦਾ ਮਾਮਲਾ, ਤੇ ਮੈਂ ਉਸ ਬੇਅਦਬੀਆਂ ਦੇ ਜਿੱਥੇ ਚਾਹੇ ਉਹ ਬਰਗਾੜੀ ਇਸ਼ੂ ਹੋਵੇ, ਚਾਹੇ ਜਿਹੜੇ ਬੇਅਦਬੀਆਂ ਦੇ ਇਸ਼ੂ ਹੋਣ, ਮੈਂ ਜਾਂ ਤਾਂ ਉਸ ਬੰਦੇ ਨਾਲ ਬਹਿਸ ਕਰਨਾ ਚਾਹੁੰਦਾ ਜਿਨ੍ਹਾਂ ਨੇ ਪੰਜਾਬੀਆਂ ਨੂੰ ਗਰੰਟੀ ਦਿੱਤੀ ਸੀ ਵੀ ਅਸੀਂ 24 ਘੰਟੇ ਦੇ ਵਿੱਚ ਵਿੱਚ, ਤੇ ਨਾਲ ਮੈਂ ਕਹਿੰਦਾ ਈਵਨ ਕਿ ਜਿਹਦੇ ਨਾਂ ਤੇ ਗਰੰਟੀ ਦਿੱਤੀ ਸੀ, ਜਿਨ੍ਹਾਂ ਨੂੰ ਜੁਆਇਨ ਕਰਾ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਤੇ ਕੇਜਰੀਵਾਲ ਬਹਿ ਕੇ ਬਹਿਸ ਕਰ ਲੈਂਦੇ ਆ, ਤੇ ਜਾਂ ਫਿਰ ਉਹ ਬੰਦਾ ਜਿਹਨੇ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਨੇ ਜਾ ਕੇ ਉੱਥੇ ਬਰਗਾੜੀ ਮੋਰਚੇ ਦੇ ਵਿੱਚ ਇਹ ਕਿਹਾ ਸੀਗਾ ਇੱਕ ਸਿੱਖ ਹੋਣ ਦੇ ਨਾਤੇ ਵੀ ਹਾਂ ਵੀ ਮੈਂ ਇਹ ਜਲਦੀ ਤੋਂ ਜਲਦੀ ਜਿਹੜਾ ਇਸ਼ੂ ਨੂੰ ਸੋਲਵ ਕਰਾਉਂਗਾ, ਤੇ ਜਾਂ ਅਲਟੀਮੇਟਲੀ ਜਿਹਦੇ ਕੋਲ ਫਾਈਲਾਂ ਜਾਂਦੀਆਂ ਸਰਦਾਰ ਭਗਵੰਤ ਸਿੰਘ ਮਾਨ, ਤੇ ਮੈਂ ਉਹਨਾਂ ਨਾਲ ਇਹਨਾਂ ਇਸ਼ੂਜ਼ ਤੇ ਬਹਿਸ ਕਰਨ ਲਈ ਜਿੱਥੇ ਕਹਿਣਗੇ ਉੱਥੇ ਤਿਆਰ ਆ। ਮੇਰੀਆਂ ਸਿਰਫ ਦੋ ਸ਼ਰਤਾਂ ਵੀ ਆਪਾਂ ਇੱਕ ਤਾਂ ਇਹ ਤਿੰਨੇ ਬੰਦੇ ਜਿਹੜੀ ਆ ਉਹ ਜਿੱਥੇ ਮੈਨੂੰ ਕਹਿਣਗੇ ਉੱਥੇ ਬਹਿਸ ਕਰਨ ਲਈ ਤਿਆਰ ਆ, ਔਰ ਦੂਸਰੀ ਗੱਲ ਹੈ ਕਿ ਤਿੰਨ ਇੰਡੀਪੈਂਡੈਂਟ ਜਿਹੜੇ ਜਰਨਲਿਸਟ ਆ ਉਹਨਾਂ ਦਾ ਇੱਕ ਪੈਨਲ ਬਿਠਾ ਕੇ ਤਾਂ ਕਿ ਟਾਈਮ ਬਰਾਬਰ ਦਾ ਮਿਲੇ, ਕਿਉਂਕਿ ਇਹ ਤਾਂ ਵਿਧਾਨ ਸਭਾ ਤੋਂ ਵੀ ਭੱਜ ਜਾਂਦੇ ਆ, ਇਹ ਤਾਂ ਹਰ ਜਗ੍ਹਾ ਤੋਂ ਭੱਜਦੇ ਹੈਗੇ ਆ। ਸੋ ਮੇਰਾ ਖਿਆਲ ਹੈ ਮੈਂ ਉਹਨਾਂ ਨਾਲ ਬਹਿਸ ਕਰਨ ਨੂੰ ਜਿੱਥੇ ਕਹਿਣਗੇ ਮੈਂ ਆ ਜਾਊਂਗਾ। ਮੈਂ ਜਿਹੜੇ ਆ ਕਰਿੰਦੇ ਹੈਗੇ ਇਹਨਾਂ ਦੇ, ਕਿਉਂਕਿ ਦਿੱਲੀ ਵਾਲਿਆਂ 'ਚ ਆਪ ਤਾਂ ਇੰਨੀ ਜੁਰਤ ਨਹੀਂ ਹੈ, ਲੇਕਿਨ ਆਪਣੇ ਕਰਿੰਦੇ ਮੋਹਰੇ ਕਰਕੇ ਤਾਂ ਇਹ ਕਿਤੇ ਨਾ ਕਿਤੇ ਇਹੋ ਜਿਹੀਆਂ ਵੀਡੀਓ ਪਵਾਉਂਦੇ ਆ, ਜਿਹੜਾ ਕਿ ਮੈਨੂੰ ਲੱਗਦਾ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਕੋਈ ਅਹੁਦੇਦਾਰ ਹੁੰਦੇ ਆ, ਜਿਹੜੀ ਜਵਾਬਦੇਹੀ ਹੁੰਦੀ ਆ, ਉਹਨਾਂ ਨਾਲ ਬਹਿਸ ਜਿਹੜੀ ਆ ਉਹ ਮੈਂ ਕਰਨੀ ਚਾਹੁੰਦਾ, ਔਰ ਜਿੱਥੇ ਸਮਾਂ ਦੇਣਗੇ, ਜਦੋਂ ਕਹਿਣਗੇ ਮੈਂ ਉੱਥੇ ਪਹੁੰਚੂੰਗਾ।